ਮਸ਼ਹੂਰ ਭਾਰਤੀ ਕ੍ਰਿਕਟਰ ਨੂੰ ICU ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। Shreyas Iyer ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ T20 series ਤੋਂ ਪਹਿਲਾਂ ਭਾਰਤ ਦੇ ਲਈ ਬੁਰੀ ਖਬਰ ਹੈ। ਅਚਾਨਕ ICU ਦੇ ਵਿੱਚ ਸੁਪਰਸਟਾਰ ਬੱਲੇਬਾਜ਼ ਨੂੰ ਭਰਤੀ ਕਰਵਾਇਆ ਗਿਆ ਹੈ। ਤਾਂ ਭਾਰਤ ਦੇ ਵਨਡੇ ਦੇ ਉਪ ਕਪਤਾਨ Shreyas Iyer ਨੂੰ ਸਿਡਨੀ ਦੇ ਵਿੱਚ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ICU ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ। ਤਾਂ ਅਈਅਰ ਨੂੰ ਆਸਟ੍ਰੇਲੀਆ ਦੇ ਖਿਲਾਫ ਸ਼ਨੀਵਾਰ ਨੂੰ ਸਿਡਨੀ ਵਿੱਚ ਖੇਲੇ ਗਏ ਤੀਸਰੇ ਵਨਡੇ ਮੈਚ ਦੇ ਦੌਰਾਨ ਪਸਲੀਆਂ ਦੇ ਵਿੱਚ ਸੱਟ ਲੱਗੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਭਾਰਤ ਅਤੇ ਆਸਟ੍ਰੇਲੀਆ ਦੇ ਵਿੱਚ 3 ਮੈਚਾਂ ਦੀ ਵਨਡੇ ਸੀਰੀਜ਼ ਹੁਣ ਖਤਮ ਹੋ ਚੁੱਕੀ ਹੈ। ਆਸਟ੍ਰੇਲੀਆ ਦੇ ਖਿਲਾਫ ਭਾਰਤ 3 ਮੈਚਾਂ ਵਿੱਚ ਖੇਡਿਆ ਸੀ ਅਤੇ ਸੀਰੀਜ਼ 1-2 ਨਾਲ ਹਾਰ ਗਿਆ ਸੀ। ਤਾਂ ਆਸਟ੍ਰੇਲੀਆ ਦੇ ਖਿਲਾਫ ਵਨਡੇ ਸੀਰੀਜ਼ ਖਤਮ ਹੋਣ ਤੋਂ ਬਾਅਦ ਭਾਰਤੀ ਟੀਮ ਹੁਣ ਕ੍ਰਿਕਟ ਦੇ ਮੈਦਾਨ ਦੇ ਵਿੱਚ 29 ਅਕਤੂਬਰ ਨੂੰ ਉਤਰੇਗੀ। ਤੁਹਾਨੂੰ ਦੱਸ ਦਈਏ ਕਿ ਭਾਰਤ ਅਤੇ ਆਸਟ੍ਰੇਲੀਆ ਦੇ ਵਿੱਚ 5 ਮੈਚਾਂ ਦੀ T20 international series ਦਾ ਪਹਿਲਾ ਮੁਕਾਬਲਾ ਬੁੱਧਵਾਰ ਯਾਨੀ ਕਿ 29 ਅਕਤੂਬਰ ਨੂੰ ਕੈਨਬਰਾ ਵਿੱਚ ਖੇਡਿਆ ਜਾਵੇਗਾ। ਤਾਂ ਅਈਅਰ ਹਾਲਾਂਕਿ ਭਾਰਤੀ ਟੀਮ ਦੀ T20 team ਦਾ ਹਿੱਸਾ ਨਹੀਂ ਹਨ, ਲੇਕਿਨ ਉਹ ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਇੱਕ ਹਸਪਤਾਲ ਦੇ ਵਿੱਚ ICU ਦੇ ਵਿੱਚ ਭਰਤੀ ਨੇ। Shreyas Iyer ਨੂੰ ਇੰਟਰਨਲ ਬਲੀਡਿੰਗ ਤੋਂ ਬਾਅਦ ICU ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਆਸਟ੍ਰੇਲੀਆ ਦੇ ਖਿਲਾਫ ਸ਼ਨੀਵਾਰ ਨੂੰ ਖੇਡੇ ਗਏ ਤੀਜੇ ਵਨਡੇ ਮੈਚ ਦੌਰਾਨ ਹਰਸ਼ਿਤ ਰਾਣਾ ਦੀ ਗੇਂਦ ਦੇ ਉੱਤੇ ਉਹਨਾਂ ਨੇ ਅਲੈਕਸ ਕੈਰੀ ਦਾ ਇੱਕ ਕੈਚ ਲੈਣ ਦੀ ਕੋਸ਼ਿਸ਼ ਕੀਤੀ। ਕੈਚ ਕਰਨ ਵੇਲੇ ਉਹ ਅਜੀਬ ਤਰ੍ਹਾਂ ਨਾਲ ਜ਼ਮੀਨ ਉੱਤੇ ਡਿੱਗ ਜਾਂਦੇ ਨੇ ਅਤੇ ਉਹਨਾਂ ਦੀ ਖੱਬੀ ਪਸਲੀ ਦੇ ਉੱਤੇ ਸੱਟ ਲੱਗੀ ਆ। ਤਾਂ ਸਿਡਨੀ ਦੇ ਵਿੱਚ ਵਨਡੇ ਮੈਚ ਦੌਰਾਨ ਇਹ ਘਟਨਾ ਜਿਹੜੀ ਉਹ ਵਾਪਰੀ ਹੈ, ਜਿੱਥੇ ਉਹ ਵਿਪਰੀਤ ਦਿਸ਼ਾ ਦੇ ਵਿੱਚ ਦੌੜਨਾ ਸ਼ੁਰੂ ਕਰਕੇ ਕੈਚ ਲੈਂਦੇ ਨੇ ਅਤੇ ਛਲਾਂਗ ਲਗਾ ਕੇ ਗੇਂਦ ਨੂੰ ਫੜ ਵੀ ਲੈਂਦੇ ਨੇ। ਇਸ ਦੌਰਾਨ ਉਹ ਅਚਾਨਕ ਫਿਸਲ ਜਾਂਦੇ ਨੇ ਅਤੇ ਇੱਕ ਪਾਸੇ ਨੂੰ ਡਿੱਗ ਜਾਂਦੇ ਨੇ, ਜਿਸ ਕਰਕੇ ਉਹਨਾਂ ਦੇ ਸੱਟ ਲੱਗਦੀ ਹੈ। ਤਾਂ ਇਸ ਦੀਆਂ ਕੁਝ ਤਸਵੀਰਾਂ ਵੀ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਉਹ ਪਸਲੀਆਂ ਨੂੰ ਫੜ ਕੇ ਦਰਦ ਨਾਲ ਕਰਹਾਉਂਦੇ ਹੋਏ ਨਜ਼ਰ ਆਉਂਦੇ ਨੇ ਅਤੇ ਉਹਨਾਂ ਦੇ ਕੋਲ ਹੋਰ ਪਲੇਅਰ ਆਉਂਦੇ ਨੇ ਅਤੇ ਤੁਰੰਤ ਉਹਨਾਂ ਨੂੰ ਮੈਡੀਕਲ ਸਹਾਇਤਾ ਜਿਹੜੀ ਉਹ ਦਿੱਤੀ ਜਾਂਦੀ ਹੈ। ਤਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਅਪਡੇਟ ਸਾਹਮਣੇ ਆਈ ਹੈ ਕਿ ਉਹਨਾਂ ਨੂੰ ICU ਦੇ ਵਿੱਚ ਉਸ ਵੇਲੇ ਦਾਖਲ ਕਰਵਾਇਆ ਗਿਆ ਤਾਂ ਉਹਨਾਂ ਦੇ ਸਰੀਰ ਦੇ ਵਿੱਚ ਇੰਟਰਨਲ ਬਲੀਡਿੰਗ ਦਾ ਪਤਾ ਲੱਗਿਆ ਹੈ ਅਤੇ ਜਿਸ ਤੋਂ ਬਾਅਦ ਉਹਨਾਂ ਦੇ ਇਲਾਜ ਨੂੰ ਲੈ ਕੇ ਕੋਈ ਵੀ ਕੋਤਾਹੀ ਨਹੀਂ ਵਰਤੀ ਜਾ ਰਹੀ ਅਤੇ ਲਗਾਤਾਰ ਉਹਨਾਂ ਨੂੰ ਨਿਗਰਾਨੀ ਹੇਠ ਰੱਖਿਆ ਜਾ ਰਿਹਾ ਹੈ। ਅਗਲੇ 2 ਤੋਂ 7 ਦਿਨਾਂ ਤੱਕ ਉਹਨਾਂ ਉੱਤੇ ਨਿਗਰਾਨੀ ਆ ਜਿਹੜੀ ਉਹ ਰੱਖੀ ਜਾਵੇਗੀ। ਤਾਂ ਕਈ ਵਾਰ ਇਸ ਦੇ ਨਾਲ ਇਨਫੈਕਸ਼ਨ ਵੀ ਫੈਲ ਜਾਂਦਾ ਹੈ। ਇਸ ਨੂੰ ਲੈ ਕੇ BCCI ਦੀ ਮੈਡੀਕਲ ਟੀਮ ਅਤੇ ਡਾਕਟਰ ਅਤੇ ਫਿਜ਼ੀਓ ਕੋਈ ਵੀ ਜੋਖਿਮ ਨਹੀਂ ਉਠਾਉਣਾ ਚਾਹੁੰਦੇ, ਜਿਸ ਕਰਕੇ ਉਹ ਤੁਰੰਤ Shreyas Iyer ਨੂੰ ਹਸਪਤਾਲ ਲੈ ਜਾਂਦੇ ਨੇ, ਜਿੱਥੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ।